ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਬਰਾਂ ਚੋਂ ਫੁੱਲ ਬਰਸੇ, ਐਸਾ ਆਇਆ ਬਾਲਕ ਪਿਆਰਾ, ਚਿਹਰੇ ਤੇ ਨੂਰ ਖਿੜੇ, ਸੋਹਣਾ ਮੁਖੜਾ ਰੂਪ ਨਿਆਰਾ।
ਉਸ ਰਾਜ ਦੁਲਾਰੇ ਨੂੰ ਪਰੀਆਂ ਅਰਸ਼ੋਂ ਵੇਖਣ ਆਈਆਂ, ਗੁਰ ਸੱਤਵੇਂ ਪਾਤਸ਼ਾਹ ਨੂੰ ਸੰਗਤਾਂ ਦਿੱਤੀਆਂ ਆਣ ਵਧਾਈਆਂ।
ਅੰਬਰਾਂ ਚੋਂ ਫੁੱਲ ਬਰਸੇ, ਐਸਾ ਆਇਆ ਬਾਲਕ ਪਿਆਰਾ, ਚਿਹਰੇ ਤੇ ਨੂਰ ਖਿੜੇ, ਸੋਹਣਾ ਮੁਖੜਾ ਰੂਪ ਨਿਆਰਾ।
ਉਸ ਰਾਜ ਦੁਲਾਰੇ ਨੂੰ ਪਰੀਆਂ ਅਰਸ਼ੋਂ ਵੇਖਣ ਆਈਆਂ, ਗੁਰ ਸੱਤਵੇਂ ਪਾਤਸ਼ਾਹ ਨੂੰ ਸੰਗਤਾਂ ਦਿੱਤੀਆਂ ਆਣ ਵਧਾਈਆਂ।
ਕੈਸਾ ਰੂਪ ਇਲਾਹੀ ਹੈ, ਕੈਸਾ ਰੂਪ ਇਲਾਹੀ ਹੈ, ਉਸ ਦਾ ਦਗ ਦਗ ਕਰਦਾ ਚਿਹਰਾ, ਚੰਨ ਚੜਿਆ ਪੁੰਨਿਆਂ ਦਾ, ਜਿਸ ਨੇ ਕਰਤਾ ਦੂਰ ਹਨੇਰਾ।
ਖੁਸ਼ੀਆਂ ਦੇ ਦੀਪ ਜਗੇ, ਸਾਰੇ ਜੱਗ ਹੋਈਆਂ ਰੁਸ਼ਨਾਈਆਂ, ਗੁਰ ਸੱਤਵੇਂ ਪਾਤਸ਼ਾਹ ਨੂੰ ਸੰਗਤਾਂ ਦਿੱਤੀਆਂ ਆਣ ਵਧਾਈਆਂ।
ਆਏ ਬਾਲਾ ਪ੍ਰੀਤਮ ਜੀ ਹੋ, ਆਏ ਬਾਲਾ ਪ੍ਰੀਤਮ ਜੀ, ਬਣ ਕੇ ਦੁਖੀਆਂ ਦੇ ਰਖਵਾਲੇ, ਦੂਰੋਂ ਦੂਰੋਂ ਸੰਗਤਾਂ ਨੇ ਪਾਤੇ ਗੁਰੂ ਘਰਾਂ ਨੂੰ ਚਾਲੇ।
ਹੱਥ ਜੋੜ ਕੇ ਸੰਗਤਾਂ ਨੇ ਨਜ਼ਰਾਂ ਨੂਰੀ ਮੁਖ ਟਕਾਈਆਂ, ਗੁਰ ਸੱਤਵੇਂ ਪਾਤਸ਼ਾਹ ਨੂੰ ਸੰਗਤਾਂ ਦਿੱਤੀਆਂ ਆਣ ਵਧਾਈਆਂ।
ਐਸੀ ਸੂਰਤ ਪਿਆਰੀ ਸੀ, ਹਰ ਕੋਈ ਦਰਸ਼ਨ ਕਰਨਾ ਚਾਵੇ, ਤੱਕ ਬਾਲ ਪਿਆਰੇ ਨੂੰ ਸਾਰੀ ਸ੍ਰਿਸ਼ਟੀ ਸੀਸ ਝੁਕਾਵੇ।
ਸਭ ਪਿਆਸਾਂ ਮਿਟ ਗਈਆਂ, ਸੰਗਤਾਂ ਦਰਸ਼ਨ ਜੋ ਕਰ ਆਈਆਂ, ਗੁਰ ਸੱਤਵੇਂ ਪਾਤਸ਼ਾਹ ਨੂੰ ਸੰਗਤਾਂ ਦਿੱਤੀਆਂ ਆਣ ਵਧਾਈਆਂ।
ਪੜੇ ਸ਼ਬਦ ਰਾਗੀਆਂ ਨੇ ਹੋ, ਪੜੇ ਸ਼ਬਦ ਰਾਗੀਆਂ ਨੇ, ਪੁੱਤਰ ਹੁੰਦੇ ਜੱਗ ਤੋਂ ਪਿਆਰੇ, ਰਸੂਲਪੁਰੀ ਵੀ ਕਰ ਸਿਫਤਾਂ, ਲਿਖ ਕੇ ਸ਼ਬਦਾਂ ਰਾਹੀ ਸ਼ਿੰਗਾਰੇ।
ਓਏ ਉਸ ਨੂਰੀ ਮੁਖੜੇ ਨੇ ਮਹਿਕਾਂ ਦੂਰ ਦੂਰ ਖੰਡਿਆਈਆਂ, ਗੁਰ ਸੱਤਵੇਂ ਪਾਤਸ਼ਾਹ ਨੂੰ ਸੰਗਤਾਂ ਦਿੱਤੀਆਂ ਆਣ ਵਧਾਈਆਂ, ਗੁਰ ਸੱਤਵੇਂ ਪਾਤਸ਼ਾਹ ਨੂੰ ਸੰਗਤਾਂ ਦਿੱਤੀਆਂ ਆਣ ਵਧਾਈਆਂ।
ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।